Phagwara ਸ਼ਹਿਰ ਦੇ ਹੁਸ਼ਿਆਰਪੁਰ ਰੋਡ ਤੇ ਅੱਜ ਇੱਕ ਦਿਲ ਦਹਿਲਾ ਦੇਣ ਵਾਲਾ ਸੜਕੀ ਹਾਦਸਾ ਵਾਪਰਿਆ, ਜਦੋਂ ਐਕਟਿਵਾ ਤੇ ਸਵਾਰ ਇੱਕ ਪਰਿਵਾਰ ਨੂੰ ਇੱਕ ਅਣਪਛਾਤੀ ਕਾਰ ਨੇ ਸਾਈਡ ਮਾਰ ਦਿੱਤੀ ਤੇ ਇਸ ਹਾਦਸੇ ਦੇ ਵਿੱਚ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚ ਢਾਈ ਸਾਲਾਂ ਦਾ ਨਿੱਕਾ ਬੱਚਾ ਵੀ ਸ਼ਾਮਿਲ ਹੈ। ਤੇ ਹਾਦਸੇ ਤੋਂ ਬਾਅਦ ਰਾਹਗੀਰਾਂ ਨੇ ਤੁਰੰਤ ਹੀ ਜ਼ਖਮੀਆਂ ਨੂੰ ਸਿਵਲ ਹਸਪਤਾਲ ਫਗਵਾੜਾ ਪਹੁੰਚਾਇਆ ਤੇ ਡਾਕਟਰਾਂ ਦੇ ਵੱਲੋਂ ਛੋਟੇ ਬੱਚੇ ਦੀ ਹਾਲਤ ਨੂੰ ਨਾਜ਼ੁਕ ਦੇਖਦਿਆਂ ਉਸ ਨੂੰ ਹਾਇਰ ਸੈਂਟਰ ਜਲੰਧਰ ਰੈਫਰ ਕਰ ਦਿੱਤਾ ਗਿਆ। ਤੇ ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਜ਼ਖਮੀ ਆਸ਼ਿਕ ਮੁਹੰਮਦ ਨੇ ਦੱਸਿਆ ਕਿ ਉਹ ਆਪਣੀ ਪਤਨੀ ਅਤੇ ਢਾਈ ਸਾਲਾਂ ਦੇ ਬੱਚੇ ਨਾਲ ਦਵਾਈ ਲੈਣ ਲਈ ਫਗਵਾੜਾ ਵੱਲ ਜਾ ਰਹੇ ਸੀ, ਤਾਂ ਜਦੋਂ ਉਹ ਭੁੱਲਾ ਰਾਈ ਚੌਂਕ ਦੇ ਨੇੜੇ ਪਹੁੰਚੇ ਤਾਂ ਤਦ ਇੱਕ ਅਣਪਛਾਤੀ ਕਾਰ ਨੇ ਉਹਨਾਂ ਦੀ ਐਕਟਿਵਾ ਨੂੰ ਜ਼ੋਰ ਦੇਣੀ ਸਾਈਡ ਮਾਰ ਦਿੱਤੀ ਅਤੇ ਮੌਕੇ ਤੋਂ ਫਰਾਰ ਹੋ ਗਏ। ਹਾਦਸੇ ਦੀ ਤਾਕਤ ਇੰਨੀ ਭਿਆਨਕ ਸੀ ਕਿ ਤਿੰਨੇ ਹੀ ਸੜਕ ਤੇ ਡਿੱਗ ਪਏ ਤੇ ਆਸ਼ਿਕ ਮੁਹੰਮਦ ਦੇ ਉਸ ਦਾ ਨਿੱਕਾ ਬੱਚਾ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਤੇ ਬੱਚੇ ਦੀ ਨਾਜ਼ੁਕ ਹਾਲਤ ਦੇ ਚਲਦਿਆਂ ਡਾਕਟਰ ਨੇ ਉਸ ਨੂੰ ਤੁਰੰਤ ਹਾਇਰ ਸੈਂਟਰ ਭੇਜ ਦਿੱਤਾ ਗਿਆ, ਜਦਕਿ ਆਸ਼ਿਕ ਅ, ਮੁਹੰਮਦ ਦਾ ਸਿਵਲ ਹਸਪਤਾਲ ਫਗਵਾੜਾ ਵਿੱਚ ਇਲਾਜ ਜਾਰੀ ਹੈ। ਤੇ ਸਿਵਲ ਹਸਪਤਾਲ ਵਿੱਚ ਐਮਰਜੈਂਸੀ ਡਿਊਟੀ ਤੇ ਤੈਨਾਤ ਡਾਕਟਰ ਨੇ ਦੱਸਿਆ ਕਿ ਜ਼ਖਮੀਆਂ ਨੂੰ ਬਹੁਤ ਗੰਭੀਰ ਹਾਲਤ ਵਿੱਚ ਹਸਪਤਾਲ ਲਿਆਂਦਾ ਗਿਆ ਸੀ। ਬੱਚੇ ਦੀ ਹਾਲਤ ਸੀਰੀਅਸ ਹੋਣ ਕਰਕੇ ਉਸ ਨੂੰ ਜਲੰਧਰ ਭੇਜਿਆ ਗਿਆ ਹੈ, ਜਦਕਿ ਬਾਕੀ ਮੈਂਬਰਾਂ ਦਾ ਇਲਾਜ ਫਗਵਾੜਾ ਵਿੱਚ ਹੀ ਅ, ਕੀਤਾ ਜਾ ਰਿਹਾ। ਤੇ ਉਧਰ ਇਸ ਘਟਨਾ ਦੀ ਸੂਚਨਾ ਅ, ਫਗਵਾੜਾ ਪੁਲਿਸ ਨੂੰ ਦਿੱਤੀ ਗਈ ਹੈ ਅਤੇ ਪੁਲਿਸ ਦੇ ਵੱਲੋਂ ਘਟਨਾ ਵਾਲੀ ਜਗ੍ਹਾ ਦਾ ਜਾਇਜ਼ਾ ਲੈਂਦੇ ਹੋਏ ਅਗਲੀ ਜਾਂਚ ਅ, ਸ਼ੁਰੂ ਕਰ ਦਿੱਤੀ ਹੈ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਆਪਣਾ ਭਾਜੀ ਆਸ਼ਿਕ ਮੁਹੰਮਦ ਹੈ ਭਾਜੀ ਨਾਮ ਮੇਰਾ, ਆਸ਼ਿਕ ਮੁਹੰਮਦ।
ਤੇ ਅੱਜ ਹਸਪੀਟਲ ਆਇਆ, ਕੀ ਮਾਮਲਾ ਸਾਰਾ?
ਮਾਮਲਾ ਸਰ ਇੱਦਾਂ, ਮੈਂ ਦਵਾਈ ਲੈਣ ਆਉਂਦਾ ਪਿਆ ਸੀ ਬੇਟੇ ਦੀ ਆਪਣੇ, ਤੇ ਨਾਲ ਮੇਰੀ ਘਰ ਵਾਲੀ ਸੀ ਤੇ ਬੇਟਾ ਗੱਭੇ ਬੈਠਾ ਸੀ, ਤੇ ਅਸੀਂ ਆਪਣੇ ਸਾਈਡ ਜਾਂਦੇ ਪਏ ਸੀ ਤੇ ਉਹ ਗੱਡੀ ਵਾਲੇ ਨੇ ਸਾਈਡ ਮਾਰੀ ਤੇ ਉਹ ਆਪ ਦੌੜ ਗਿਆ, ਤੇ ਬੇਟੇ ਦੇ ਮੇਰੇ ਜ਼ਿਆਦਾ ਸੱਟਾਂ ਲੱਗੀਆਂ, ਘਰ ਵਾਲੀ ਦੇ ਥੋੜ੍ਹੀਆਂ ਰਗੜਾਂ ਲੱਗੀਆਂ, ਮੇਰੇ ਸੱਟਾਂ ਜ਼ਿਆਦਾ ਲੱਗੀਆਂ ਥੋੜ੍ਹੀਆਂ।
ਤੇ ਕਿਹੜੇ ਪਿੰਡ ਤੋਂ ਆਏ ਆ?
ਆਪਣਾ ਜੀ ਲੱਖਪੁਰ ਹੈ ਭਾਜੀ, ਲੱਖਪੁਰ ਸਾਹਨੀ।
ਤੇ ਹੋਇਆ ਕਿੱਥੇ ਗਏ?
ਇਹ ਆਪਣਾ ਜਿਹੜਾ ਖੁਰਮਪੁਰ ਵਾਲਾ ਪੈਟਰੋਲ ਪੰਪ ਹੈ, ਉਹ ਤੋਂ ਮਾੜਾ ਅਗਾਂਹ ਇਹ ਹੋਇਆ ਜੀ।
ਤੁਸੀਂ ਕਾਹਤੇ ਸੀ?
ਆਪਾਂ ਜੀ ਸਕੂਟਰੀ ਤੇ ਸੀ, ਐਕਟਿਵਾ ਤੇ ਸੀਗੇ।
ਬੱਚੇ ਆ ਗਏ?
ਬੱਚੇ ਦਾ ਨਾਮ ਜੀ ਢਾਈ ਕੁ ਸਾ- ਅਹ ਰਿਹਾਨ ਆ, ਢਾਈ ਕੁ ਸਾਲ ਦਾ, ਢਾਈ ਕੁ ਸਾਲ ਦਾ ਹੈ, ਰਿਹਾਨ ਹੈ ਉਹਦਾ ਨਾਮ।
ਕਿਹੜੀ ਗੱਡੀ ਹੈ, ਕੋਈ ਪਤਾ ਲੱਗਾ ਗੱਡੀ ਦਾ ਜਿਹੜੀ ਤੁਹਾਡੇ?
ਗੱਡੀ ਦਾ ਇੰਨੀ ਪਛਾਣ ਚ ਨਹੀਂ ਆਈ, ਕਿਉਂ ਮੈਂ ਜਦੋਂ ਉਹਨੇ ਸਾਈਡ ਵਿੱਚ ਮਾੜੀ ਜਿਹੀ ਵੱਜੀ, ਮੈਂ ਡਿੱਗ ਪਿਆ, ਮੈਨੂੰ ਇੱਧਰੋਂ ਅੱਖ ਤੋਂ ਦਿਸਣੋਂ ਹਟ ਗਿਆ ਮੈਨੂੰ, ਮੈਂ ਫਟਾਫਟ ਬੇਟੇ ਨੂੰ ਚੱਕਿਆ ਤਾਂ ਮੈਨੂੰ ਪਤਾ ਨਹੀਂ ਲੱਗਾ।
ਗੱਡੀ ਵਾਲੇ ਦਾ ਕੁਛ ਨਹੀਂ ਪਤਾ ਕਰ ਗਿਆ ਸੀ ਮੌਕੇ ਤੇ?
ਨਹੀਂ, ਮੌਕੇ ਤੇ ਉਹ ਰੁਕਿਆ ਨਹੀਂ ਭਾਜੀ, ਉਹ ਚੱਲ ਗਿਆ ਉਸੇ ਵੇਲੇ।
ਬੱਚੇ ਦੀ ਕੰਡੀਸ਼ਨ ਕਿੱਦਾਂ, ਠੀਕ ਹੈ?
ਬੱਚਾ ਭਾਜੀ ਰੈਫਰ ਕੀਤਾ ਉਹਨੇ, ਜਲੰਧਰ ਰੈਫਰ ਕੀਤਾ ਆ।
ਰੈਫਰ ਕੀਤਾ?
ਹਾਂਜੀ, ਜਲੰਧਰ ਲੈ ਕੇ ਗਏ ਉਹਨੂੰ।
ਕਿੰਨੀ ਕੁ ਤੱਕ ਆ?
ਉਹਦੇ ਭਾਜੀ ਆ ਜਿਹੜੇ ਪੱਟਾਂ ਵਾਲੀ ਜਿਹੜੀ ਚਰਬੀ ਹੈ ਸਾਰੀ ਪਾਟ ਗਈ, ਥੱਲੇ ਚਿੱਤੜਾ ਜਿਹੜੀ ਉਹ ਵੀ ਸਾਰਾ ਨੰਗਾ ਹੋਇਆ ਆ। ਉਹ ਸਰਜਰੀ ਕਰਦੇ ਪਏ ਉਹਦੀ।
ਤੁਹਾਨੂੰ ਇੱਥੇ ਕਿੱਦਾਂ ਕੋਈ ਰਾਹ 'ਚ ਲੈ ਕੇ ਜਾਂ
ਹਾਂਜੀ ਭਾਜੀ, ਉਹ ਉੱਥੇ ਬੰਦੇ ਖੜੇ ਸੀ ਰਾਹ 'ਚ, ਗੱਡੀ 'ਚ ਆਉਂਦੇ ਪਏ ਸੀ, ਉਹ ਸਾਨੂੰ ਲੈ ਕੇ ਛੱਡ ਕੇ ਗਏ ਇੱਥੇ।
ਗੱਡੀ ਵਾਲਾ ਦੌੜ ਗਿਆ ਸੀਗਾ?
ਕਿਹੜਾ ਭਾਜੀ? ਜਿਹੜਾ ਛੱਡ ਕੇ ਗਏ ਇੱਥੇ?
ਜਿਹਨੇ ਗੱਡੀ ਮਾਰੀ ਤੁਹਾਡੇ ਨੂੰ।
ਹਾਂਜੀ, ਉਹ ਚੱਲ ਦੌੜ ਗਿਆ ਜੀ, ਜਿਹੜਾ ਆਪਣੇ ਛੱਡ ਕੇ ਗਏ ਉਹ ਚੱਲ ਗਏ ਆਪਾਂ ਨੂੰ।
ਤੇ ਕਿੰਨੇ ਕੁ ਵਜੇ ਹੋਇਆ ਹਾਦਸਾ ਭਾਜੀ?
ਇਹ ਸਾਢੇ ਅੱਠ ਕੁ ਨੌ ਵਜੇ ਦੇ ਵਿੱਚ ਵਿੱਚ ਹੋਇਆ।
ਪੁਲਿਸ ਨੂੰ ਸੂਚਨਾ ਦਿੱਤੀ?
ਪੁਲਿਸ ਨੂੰ ਸੂਚਨਾ ਦਿੱਤੀ ਸੀ, ਪੁਲਿਸ ਆਪਣੇ ਬਿਆਨ ਲੈ ਗਈ ਆ।
ਕੀ ਮੰਗ ਰੱਖਦੇ ਆ ਆਪਾਂ, ਜਿੱਦਾਂ ਗੱਡੀ ਵਾਲੇ ਨੇ ਸਾਈਡ ਮਾਰੀ?
ਮੰਗ ਜੀ ਇਹੀ ਆ ਵੀ ਆਪਾਂ ਨੂੰ ਸਾਨੂੰ ਇਨਸਾਫ ਦਿੱਤਾ ਜਾਵੇ, ਹੈ ਨਾ, ਪ੍ਰਸ਼ਾਸਨ ਅੱਗੇ ਇਹ ਬੇਨਤੀ ਆ।
ਮੇਰਾ ਨਾਮ ਨਰਿੰਦਰ ਹੈ ਜੀ।
ਹੈ?
ਨਰਿੰਦਰ।
ਕਿਹੜੇ ਪਿੰਡ ਤੋਂ ਜੀ?
ਲਖਪੁਰ ਤੋਂ।
ਅੱਜ ਇੱਥੇ ਹਸਪਤਾਲ ਦਾ ਹੈ ਕਿ ਮਾਮਲਾ ਕੀ ਸਰ?
ਇਹ ਬ੍ਰਦਰ ਜੀ ਆਪਣੇ ਬੇਟੇ ਦੀ ਦਵਾਈ ਲੈਣ ਆਏ ਸੀਗੇ ਤੇ ਸੁਬਾਹ ਸਵਾ ਕੁ ਅੱਠ, ਸਾਢੇ ਅੱਠ ਸਾਨੂੰ ਫੋਨ ਗਿਆ ਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ। ਜਿੱਦਾਂ ਗੱਡੀ ਵਾਲਾ ਓਵਰਟੇਕ ਕਰਕੇ ਇਹਨਾਂ ਨੂੰ ਸਾਈਡ ਮਾਰ ਕੇ ਆਪ ਭੱਜ ਗਿਆ ਤੇ ਇਹਨਾਂ ਨੂੰ ਤਾਂ ਇੱਥੇ ਰੱਖਿਆ, ਬੇਟਾ ਇਹਨਾਂ ਦਾ ਰੈਫਰ ਕੀਤਾ ਜਲੰਧਰ ਤੇ ਮਿਸਿਸ ਇਹਨਾਂ ਦੇ ਥੋੜ੍ਹੀਆਂ ਲੱਗੀਆਂ, ਬੇਟੇ ਦੇ ਜ਼ਿਆਦਾ ਹੈ।
ਬੇਟੇ ਦਾ ਨਾਮ ਕੀ?
ਬੇਟੇ ਦਾ ਨਾਮ ਹੈ ਜੀ ਰਿਹਾਨ।
ਹੈ?
ਰਿਹਾਨ, ਰਿਹਾਨ।
ਇੱਥੇ ਕੀ ਕਰਨਾ ਜੀ ਆਪਾਂ?
ਇੱਥੇ ਬੇਟੇ ਦੀ ਮੈਡੀਸਨ ਲੈਣ ਆਏ ਸੀਗੇ ਤੇ ਮੈਂ ਵਾਈਫ ਦਾ ਨਾਮ ਕੀ?
ਇਹਨਾਂ ਦੀ ਵਾਈਫ ਦਾ ਨਾਮ ਕੀ?
ਸ਼ਹਿਨਾਜ਼।
ਤੇ ਹੋਇਆ ਕਿੰਨੇ ਵਜੇ ਐਕਸੀਡੈਂਟ?
ਕੋਈ ਸਾਢੇ ਅੱਠ ਪੌਣੇ ਨੌ ਦੇ ਟਾਈਮ ਦੇ ਵਿੱਚ। ਹਾਂਜੀ, ਪ੍ਰਸ਼ਾਸਨ ਐਸਆਈ ਸਾਹਿਬ ਆਏ ਸੀਗੇ।
ਪ੍ਰਸ਼ਾਸਨ ਆਇਆ ਜੀ ਮੌਕੇ ਤੇ?
ਹਾਂਜੀ, ਮੌਕੇ ਤੇ ਨਹੀਂ ਆਏ, ਇੱਥੇ ਹਸਪੀਟਲ ਆਏ ਸੀਗੇ ਐਸਆਈ ਸਾਹਿਬ ਤੇ ਉਹ ਲੈ ਗਏ। ਉਹ ਕਹਿੰਦੇ ਵੀ ਮੁੜ ਕੇ ਥਾਣੇ ਤੋਂ ਆਉਣਗੇ ਤੇ ਉਹ ਪੁੱਛਗਿੱਛ ਕਰਨਗੇ।
ਕੀ ਕਹਿਣਾ ਚਾਹੁੰਦੇ ਜਿੱਦਾਂ ਤੁਸੀਂ ਕਾਰ ਵਾਲੇ ਦੀ ਲਾਪਰਵਾਹੀ ਆ?
ਭਾਜੀ ਕਹਿਣਾ ਤਾਂ ਇਹੀ ਹੈ ਭਾਜੀ, ਕਿਉਂਕਿ ਗੱਡੀ ਵਾਲਾ ਤਾਂ ਰੁਕਿਆ ਨਹੀਂ, ਉਹ ਤਾਂ ਉਸੇ ਟਾਈਮ ਗੱਡੀ ਮਾਰ ਕੇ ਭੱਜ ਗਿਆ। ਸਾਡੀ ਮੰਗ ਤਾਂ ਇਹੀ ਹੈ ਕਿ ਇਨਸਾਫ ਦਿਵਾਇਆ ਜਾਵੇ, ਗੱਡੀ ਵਾਲੇ ਨੂੰ ਫੜਿਆ ਜਾਵੇ ਤੇ ਜੋ ਬਣਦੀ ਕਾਰਵਾਈ ਉਹਦੇ 'ਤੇ ਕੀਤੀ।
ਬੱਚੇ ਬਾਰੇ ਜਾਣਕਾਰੀ ਦਿਓ।
ਹਾਂਜੀ, ਸਵੇਰੇ ਸਾਡੇ ਤੋਂ ਅੱਠ ਵੱਜ ਕੇ ਵੀਹ ਮਿੰਟ ਤੇ ਕਪਲ ਸੀਗੇ, ਹਸਬੈਂਡ ਵਾਈਫ, ਤੇ ਨਾਲ ਉਹਨਾਂ ਦੇ ਢਾਈ ਸਾਲ ਦਾ ਬੱਚਾ ਸੀ। ਉਹ ਜਾ ਰਹੇ ਸੀ ਭੁੱਲਾ ਰਾਈ ਬਾਈਪਾਸ ਤੇ, ਉੱਥੇ ਉਹਨਾਂ ਦਾ ਐਕਸੀਡੈਂਟ ਹੋਇਆ। ਜਿਹੜਾ ਢਾਈ ਸਾਲ ਦਾ ਬੱਚਾ ਹੈ, ਉਹਦੇ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ ਤੇ ਉਹਨਾਂ ਨੂੰ ਆਪਾਂ ਐਮਰਜੈਂਸੀ ਟ੍ਰੀਟਮੈਂਟ ਦੇ ਕੇ ਅੱਗੇ ਗਾਂਹ ਜਲੰਧਰ ਰੈਫਰ ਕਰ ਦਿੱਤਾ ਗਿਆ ਹੈ। ਉਹਨਾਂ ਦੇ ਜਿਹੜੇ ਫਾਦਰ ਨੇ, ਉਹਨਾਂ 'ਚ ਸਿਰ 'ਚ ਸੱਟਾਂ ਨੇ, ਉਹ ਉਹ ਸਾਡੇ ਸਿਵਲ ਹਸਪਤਾਲ 'ਚ ਐਡਮਿਟ ਨੇ।
ਬੱਚੇ ਦੀ ਕੰਡੀਸ਼ਨ ਕਿੱਦਾਂ ਮੈਡਮ?
ਬੱਚੇ ਦੇ ਸੱਟਾਂ ਬਹੁਤ ਜ਼ਿਆਦਾ ਲੱਗੀਆਂ ਨੇ। ਪੀਡੀਆਟ੍ਰਿਕਸ ਐਂਡ ਸਰਜਨ ਨੂੰ ਕੰਸਲਟ ਕਰ ਦਿੱਤਾ ਗਿਆ ਸੀ ਤੇ ਐਜ਼ ਪਰ ਇਨੀਸ਼ੀਅਲ ਟ੍ਰੀਟਮੈਂਟ ਦੇ ਕੇ ਆਪਾਂ ਉਹਨਾਂ ਨੂੰ ਗਾਂਹ ਰੈਫਰ ਕਰ
ਮੈਡਮ, ਕੁਛ ਪਤਾ ਚੱਲਿਆ ਕਿੱਥੇ ਦੇ ਰਹਿਣ ਵਾਲੇ ਆ?
ਅ, ਲਖਪੁਰ।
ਲਗਭਗ ਕੋਈ ਨਾਮ ਵਗੈਰਾ ਹੈ ਜਾਂ ਬੱਚਿਆਂ ਦੇ?
ਹਾਂਜੀ, ਬੱਚੇ ਦਾ ਨਾਂ ਰਿਹਾਨ ਹੈ, ਸਨ ਆਫ ਆਸ਼ਿਕ ਮੁਹੰਮਦ।